Hello everyone, welcome or welcome back to my channel. BA semester 2 Punjabi ਲਾਜ਼ਮੀ NEP 2020 ਦੇ ਵਿਦਿਆਰਥੀਆਂ ਦੇ ਲਈ ਅੱਜ ਆਪਾਂ 8th number ਨਿਬੰਧ ਕਵਰ ਕਰਾਂਗੇ, ਪੰਜਾਬ ਨੂੰ ਬਰਬਾਦ ਕਿਉਂ ਕੀਤਾ ਜਾ ਰਿਹਾ ਹੈ। ਤਾਂ ਸਾਰੀਆਂ ਹੀ ਰਚਨਾਵਾਂ ਜਿਹੜੀਆਂ ਨੇ ਤੁਹਾਨੂੰ ਪੰਜਾਬ ਪ੍ਰਵਾਸ ਪੰਜਾਬ ਦੇ ਗੁਰਬਚਨ ਦੀਆਂ ਜਿਹੜੀਆਂ ਨੇ ਨਿਬੰਧ ਸੰਗ੍ਰਹਿ ਤੁਹਾਨੂੰ ਲੱਗਿਆ। ਤਾਂ ਇਸ ਪੁਸਤਕ ਦੇ ਵਿੱਚੋਂ ਸਿਰਫ ਔਰ ਸਿਰਫ ਆਪਾਂ ਪੰਜਾਬ ਪ੍ਰਵਾਸ ਪੰਜਾਬ ਦੇ ਹੀ ਜਿਹੜੇ ਸਿਲੇਬਸ ਕੰਟੈਂਟ ਹੈ ਉਹ ਕਵਰ ਕਰ ਰਹੇ ਹਾਂ, ਠੀਕ ਹੈ। ਟੋਟਲ 12 ਕੁ ਰਚਨਾਵਾਂ ਨੇ, ਇਹ ਸਾਰੀਆਂ ਹੀ ਗੁਰਬਚਨ ਦੀਆਂ ਲਿਖੀਆਂ ਹੋਈਆਂ ਨੇ ਤੇ ਹੈਂਡ ਰਿਟਨ ਨੋਟਸ ਦੇ ਥਰੂ ਮੈਂ ਤੁਹਾਨੂੰ ਟੀਚ ਕਰ ਰਹੀ ਹਾਂ। ਸੋ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤਾਂ ਕਿ ਕੋਈ ਵੀ ਨੀਡੀ ਪਰਸਨ ਹੈ ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ। ਮੀਤ Study Hub ਅਤੇ ਮੀਤ Study Hub 2.0 ਦੋਨੋਂ ਹੀ ਮੇਰੇ ਚੈਨਲ ਹੈ, ਕਿਉਂਕਿ ਆਪਣੇ ਵੱਡੇ ਵਾਲੇ ਚੈਨਲ ਤੇ ਥੋੜ੍ਹੀ ਜਿਹੀ ਦਿੱਕਤ ਚੱਲ ਰਹੀ ਹੈ ਮੀਤ Study Hub ਦੇ ਉੱਤੇ, ਤਾਂ ਕਰਕੇ ਮੈਂ ਇਸ ਦੇ ਉੱਤੇ ਕੰਟੈਂਟ ਪੋਸਟ ਕਰ ਰਹੀ ਹਾਂ। ਇੰਪੋਰਟੈਂਟ ਜਿਹੜੇ ਚੈਪਟਰਸ ਨੇ ਉਹ ਵੀ ਮੈਂ ਕਵਰ ਕਰਵਾ ਰਹੀ ਹਾਂ। ਸੋ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ, ਪੰਜਾਬ ਨੂੰ ਬਰਬਾਦ ਕਿਉਂ ਕੀਤਾ ਜਾ ਰਿਹਾ। ਸੋ ਕਿਉਂਕਿ ਸਾਰਾ ਕੁਝ ਹੀ ਇਸ ਨਿਬੰਧ ਸੰਗ੍ਰਹਿ ਦੇ ਵਿੱਚ ਜਿਹੜਾ ਹੈ ਪੰਜਾਬੀ ਪ੍ਰਵਾਸ ਨੂੰ ਲੈ ਕੇ ਜਾਂ ਪੰਜਾਬੀ ਕੌਮ ਦੇ ਵਿੱਚ ਕਿਹੜੀਆਂ-ਕਿਹੜੀਆਂ ਡਰਾਬੈਕਸ ਆ ਰਹੀਆਂ ਉਹਨਾਂ ਨੂੰ ਲੈ ਕੇ ਹੈ। ਤਾਂ ਇਸ ਦੇ ਵਿੱਚ ਵੀ ਆਪਾਂ ਇਹੀ ਚੀਜ਼ ਪੜਾਂਗੇ ਕਿ ਬਰਬਾਦੀ ਦੇ ਵੱਲ ਪੰਜਾਬ ਕਿਉਂ ਜਾ ਰਿਹਾ, ਠੀਕ ਹੈ। ਸੋ ਪੰਜਾਬ ਨੂੰ ਬਰਬਾਦ ਕਿਉਂ ਕੀਤਾ ਜਾ ਰਿਹਾ ਨਿਬੰਧ ਗੁਰਬਚਨ ਦੀ ਰਚਨਾ ਹੈ। ਤਾਂ ਇਸ ਨਿਬੰਧ ਦਾ ਵਿਸ਼ਾ ਕੀ ਹੈ ਕਿ ਲੰਬੇ ਸਮੇਂ ਤੋਂ ਕੁਝ ਤਾਕਤਾਂ ਵੱਲੋਂ ਕੇਂਦਰ ਦੇ ਵਿੱਚ, ਜਿਹੜੇ ਕੇਂਦਰ ਦੇ ਵਿੱਚ ਕਾਬਜ਼ ਧਿਰ ਹੈ, ਨਾਲ ਮਿਲ ਕੇ ਪੰਜਾਬ ਨੂੰ ਬਰਬਾਦ ਕਰਨ ਲਈ ਲਗਾਤਾਰ ਪੈਦਾ ਕੀਤੀਆਂ ਜਾ ਰਹੀਆਂ ਪਰਿਸਥਿਤੀਆਂ ਨੂੰ ਸਾਹਮਣੇ ਲੈ ਕੇ ਆਉਣਾ। ਹੁਣ ਦੇਖੋ, ਜਿਹੜੇ ਵੀ ਕੇਂਦਰ ਦੇ ਵਿੱਚ, ਸੈਂਟਰ ਦੇ ਵਿੱਚ ਅਥਾਰਟੀ ਵਾਲੀ, ਪਾਵਰ ਵਾਲੀ ਜਿਹੜੀ ਪੋਲੀਟੀਕਲ ਪਾਰਟੀ ਹੈ, ਤਾਂ ਉਹਦੇ ਨਾਲ ਮਿਲ ਕੇ ਪੰਜਾਬ ਦੇ ਵਿੱਚ ਲਗਾਤਾਰ ਬਰਬਾਦੀ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਸਿਚੁਏਸ਼ਨਸ, ਪਰਿਸਥਿਤੀਆਂ ਨੂੰ ਜਿਹੜਾ ਹੈਗਾ ਸਾਹਮਣੇ ਲੈ ਕੇ ਆਉਣਾ। ਲੇਖਕ ਕਹਿੰਦਾ ਕਿ ਉਹ ਇਹ ਮੰਨਦਾ ਕਿ ਪੰਜਾਬੀ ਬੰਦੇ ਕੋਲ ਪੰਜਾਬ ਖੁੱਸ ਰਿਹਾ, ਮਤਲਬ ਕਿ ਜਿਹੜਾ ਆਪਾਂ ਵਰਗੇ ਪੰਜਾਬੀ ਲੋਕ ਨੇ ਤਾਂ ਇਹਨਾਂ ਤੋਂ ਪੰਜਾਬ ਜਿਹੜਾ ਹੈ ਖੁੱਸ ਰਿਹਾ, ਛੀਨਿਆ ਜਾ ਰਿਹਾ ਹੈ, ਪਰ ਉਸਨੂੰ ਇਹ ਪਤਾ ਹੀ ਨਹੀਂ ਹੈ ਕਿ ਉਸ ਨਾਲ ਅਜਿਹਾ ਹੋ ਰਿਹਾ। ਹੁਣ ਆਪਣੇ ਸਾਡੇ ਤੋਂ ਸਾਡਾ ਪੰਜਾਬ ਦੂਰ ਹੋ ਰਿਹਾ, ਕਿਉਂਕਿ ਆਪਣੇ ਬਹੁਤ ਸਾਰੇ ਬੱਚੇ ਜਿਹੜੇ ਨੇ ਮਾਈਗ੍ਰੇਟ ਹੋ ਕੇ, ਪ੍ਰਵਾਸ ਕਰਕੇ ਜਿਹੜਾ ਹੈ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੇ ਨੇ, ਉੱਥੇ ਹੀ ਸੈਟਲ ਡਾਊਨ ਹੋ ਰਹੇ ਨੇ, ਉੱਥੇ ਤੋਂ ਇੱਥੇ ਵਾਪਸ ਨਹੀਂ ਆਉਣਾ ਚਾਹੁੰਦੇ। ਕਿਉਂ? ਕਿਉਂਕਿ ਇੱਥੇ ਜੋਬਸ ਨਹੀਂ ਹੈਗੀਆਂ। ਹੁਣ ਇੱਥੇ ਪੰਜਾਬ ਦੇ ਵਿੱਚ, ਆਪਣੀ ਪੰਜਾਬ ਸਟੇਟ 'ਚ ਕਿਹੜੀਆਂ ਤਾਕਤਾਂ ਆ ਰਹੀਆਂ ਨੇ? ਬਾਕੀ ਦੀਆਂ ਸਟੇਟਸ ਜਿਹੜੇ ਨੇ ਇੱਥੇ ਆ ਕੇ ਕਬਜ਼ਾ ਕਰ ਰਹੇ ਨੇ। ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ ਰਾਜਸਥਾਨ ਤੋਂ ਆ ਰਹੇ ਨੇ ਲੋਕ, ਗੜਵਾਲ ਤੋਂ ਆ ਰਹੇ ਨੇ, ਉੱਤਰਾਖੰਡ, ਉੱਤਰਾਂਚਲ ਤੋਂ ਆ ਰਹੇ ਨੇ, ਯੂਪੀ, ਮੱਧ ਪ੍ਰਦੇਸ਼ ਤੋਂ, ਬਿਹਾਰ ਤੋਂ ਲੋਕ ਆ ਰਹੇ ਨੇ। ਤਾਂ ਹੋਰ ਸਟੇਟਸ ਜਿਹੜੀਆਂ ਨੇ ਸਾਡੇ ਇੱਥੇ ਆ ਕੇ ਕਬਜ਼ਾ ਕਰ ਰਹੀਆਂ ਨੇ। ਤਾਂ ਇਹਦੇ ਨਾਲ ਕੀ ਹੋ ਰਿਹਾ ਕਿ ਆਪਣੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈਗਾ, ਇੱਕ ਮਿਕਸ ਕਲਚਰ ਚੱਲ ਪਿਆ, ਠੀਕ ਹੈ। ਇਸ ਦੇ ਨਾਲ, ਮਿਕਸ ਕਲਚਰ ਦੇ ਆਉਣ ਦੇ ਨਾਲ ਆਪਣਾ ਜਿਹੜਾ ਪੁਰਾਣਾ ਕਲਚਰ ਸੀ ਉਹ ਵੀ ਅਲੋਪ ਹੋ ਰਿਹਾ, ਜਿਹੜਾ ਪੁਰਾਣਾ ਪੰਜਾਬ ਸੀ ਉਹ ਵੀ ਅਲੋਪ ਹੋ ਰਿਹਾ, ਠੀਕ ਹੈ। ਤੇ ਸਾਨੂੰ ਇਹ ਚੀਜ਼ ਪਤਾ ਵੀ ਨਹੀਂ ਲੱਗ ਰਹੀ ਕਿ ਸਾਡੇ ਨਾਲ ਇਹ ਕੁਝ ਹੋ ਰਿਹਾ। ਲੇਖਕ ਕਹਿੰਦਾ ਕਿ ਪੰਜਾਬ ਦੀ ਧਰਤੀ ਇੱਕ ਹੈ, ਇਸ ਦੀ ਭਾਸ਼ਾ ਪੰਜਾਬੀ ਹੈ, ਇਸ ਦਾ ਸੱਭਿਆਚਾਰ ਭੋਏ ਮੁੱਖ ਹੈ, ਠੀਕ ਹੈ। ਮਤਲਬ ਧਰਤੀ ਨਾਲ ਆਪਾਂ ਜੁੜੇ ਹੋਏ ਲੋਕ ਹਾਂ, ਪਰ ਪੰਜਾਬੀ ਦੋ ਤਰ੍ਹਾਂ ਦੇ ਨੇ।
ਇਹ ਦੋ ਤਰ੍ਹਾਂ ਦੇ ਮੁੱਢੋਂ ਨਹੀਂ ਸੀਗੇ, ਮਤਲਬ ਪਹਿਲਾਂ ਸਟਾਰਟਿੰਗ ਦੇ ਵਿੱਚ ਦੋ ਤਰ੍ਹਾਂ ਦੇ ਪੰਜਾਬੀ ਨਹੀਂ ਸੀ, ਇਹ ਸਗੋਂ ਹੁਣ ਬਣ ਗਏ ਨੇ। ਪੰਜਾਬ ਦੇ ਵਿੱਚ ਸ਼ਹਿਰ ਅਤੇ ਪਿੰਡਾਂ ਦਾ ਪਾੜਾ ਹੈ। ਸ਼ਹਿਰੀ ਲੋਕ ਅਲੱਗ ਨੇ, ਪਿੰਡ ਦੇ ਲੋਕ ਅਲੱਗ ਨੇ। ਇਹ ਦੋ ਤਰ੍ਹਾਂ ਦੇ ਪੰਜਾਬੀਆਂ ਦਾ ਚਿੰਨ੍ਹ ਹੈ ਵੀ ਅਸੀਂ ਦੋ ਤਰ੍ਹਾਂ ਦੇ ਪੰਜਾਬੀ ਹਾਂ। ਹਿੰਦੂ ਅਤੇ ਸਿੱਖਾਂ ਦਾ ਵੀ ਵਖਰੇਵਾਂ ਹੈ, ਜੋ ਇਹਨਾਂ ਦੀ ਜਨਮ ਭੂਮੀ ਅਤੇ ਭਾਸ਼ਾ ਇੱਕ ਹੋਣ ਦੇ ਬਾਵਜੂਦ ਇਹਨਾਂ 'ਚ ਪਾਇਆ ਗਿਆ। ਤਾਂ ਆਪਣੇ ਅੰਦਰ ਹਿੰਦੂ ਸਿੱਖਾਂ ਦਾ ਵੀ ਪਾੜਾ ਹੈ, ਠੀਕ ਹੈ, ਤਾਂ ਇਹ ਜਾਣ ਬੁੱਝ ਕੇ ਪਾਇਆ ਗਿਆ। ਇਸ ਵਖਰੇਵੇਂ ਦੇ ਬੀਜ ਜਿਹੜੇ ਨੇ ਬਸਤੀਵਾਦੀ, ਬਸਤੀਵਾਦੀ ਯਾਨੀ ਕਿ ਕਲੋਨੀਲਾਈਜੇਸ਼ਨ ਜਦੋਂ ਆਪਣਾ ਹੋਇਆ ਸੀ, ਉਸ ਦੇ ਵਿੱਚ ਜਿਹੜਾ ਹੈ ਆਪਣੀ ਜਿਹੜੀ ਮਿਡਲ ਕਲਾਸ ਦੇ ਆਗੂ ਸੀ, ਉਹਨਾਂ ਨੇ ਬੀਜਿਆ ਸੀ। ਤਾਂ ਜਿਹੜੇ ਦੇਖੋ ਅੰਗਰੇਜ਼ ਆਏ ਸੀ, ਤਾਂ ਉਹਨਾਂ ਨੇ ਹਿੰਦੂ ਸਿੱਖਾਂ ਦਾ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ, ਹਿੰਦੂ ਸਿੱਖ ਮੁਸਲਮਾਨ ਦਾ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ। ਤਾਂ ਪਹਿਲਾਂ ਆਪਣੇ ਸਾਰਾ ਪੰਜਾਬ ਇੱਕੋ ਸੀਗਾ, ਆਪਣੀ ਕੌਮੀਅਤ ਇੱਕੋ ਸੀਗੀ, ਇੱਕੋ ਤਰ੍ਹਾਂ ਦਾ, ਕਿਉਂਕਿ ਪੇਂਡੂ ਸਮਾਜ ਸੀਗਾ ਸਾਰਾ, ਹੈ ਨਾ। ਜਦੋਂ ਸ਼ਹਿਰੀਕਰਨ ਕਦੋਂ ਆਇਆ? ਜਦੋਂ ਬਸਤੀਵਾਦ ਆਇਆ, ਕਲੋਨਲਾਈਜੇਸ਼ਨ ਹੋਈ ਹੈ, ਹੈ ਨਾ। ਸੋ ਤਾਂ ਕਰਕੇ ਉਦੋਂ ਤੋਂ ਹੀ ਜਿਹੜਾ ਹੈ ਆਪਣਾ ਸ਼ਹਿਰੀ ਜਿਹੜਾ ਹੈ ਪੰਜਾਬੀ ਸਮਾਜ ਅਤੇ ਪੇਂਡੂ ਜਿਹੜਾ ਹੈ ਪੰਜਾਬੀ ਸਮਾਜ, ਉਹ ਅਲੱਗ-ਅਲੱਗ ਹੋ ਗਏ। ਇਸ ਵਖਰੇਵੇਂ ਦੇ ਬੀਜ ਬਸਤੀਵਾਦੀ ਦੇਸ਼ ਦੇ ਵਿੱਚ ਸ਼ਹਿਰੀ ਜਿਹੜੀ ਮੱਧ ਸ਼੍ਰੇਣੀ ਹੈ, ਸ਼ਹਿਰੀ ਮਿਡਲ ਕਲਾਸ ਦੇ ਆਗੂਆਂ ਨੇ ਬੀਜੇ ਨੇ। ਇਸ ਸ਼੍ਰੇਣੀ ਦਾ ਅਵਚੇਤਨ ਉਸ ਪੰਜਾਬ ਪ੍ਰਤੀ ਨਫ਼ਰਤ ਸਾਂਭੀ ਬੈਠਾ ਸੀ ਜੋ ਕਿਰਤੀ ਕਿਸਾਨ ਅਤੇ ਨਿਮਨ ਵਰਗ ਦਾ ਪੰਜਾਬ ਸੀ, ਜਿਹਨੇ ਅੰਗਰੇਜ਼ਾਂ ਦੇ ਵਿਰੁੱਧ ਲੜਾਈਆਂ ਲੜੀਆਂ ਸੀ। ਤਾਂ ਬਹੁਤ ਸਾਰੇ ਆਪਣੇ ਪੰਜਾਬੀ ਮੇਨਲੀ ਬੇਸਿਕਲੀ ਪੇਂਡੂ ਸਮਾਜ ਤੋਂ, ਤਾਂ ਇਹ ਜਿਹੜੇ ਨੇ ਅੰਗਰੇਜ਼ਾਂ ਦੇ ਵਿਰੁੱਧ ਜਾ ਕੇ ਲੜੇ ਸੀ। ਤਾਂ ਇਹ ਕਿਹੜੇ ਲੋਕ ਸੀਗੇ? ਕਿਰਤੀ ਕਿਸਾਨ ਅਤੇ ਨਿਮਨ ਵਰਗ ਦੇ ਲੋਕ ਜਿਹੜੇ ਸੀਗੇ। ਪੰਜਾਬ ਦੇ ਵਿੱਚ ਹਿੰਦੂ ਅਤੇ ਸਿੱਖ ਵਿੱਚ ਵਖਰੇਵਾਂ ਸੀਗਾ, ਪਰ ਦੋਹਾਂ ਦੀ ਭਾਈਚਾਰਕ ਸਾਂਝ ਜਿਹੜੀ ਸੀ ਅਟੁੱਟ ਸੀ। ਹੋ ਸਕਦਾ ਹੈ ਕਹਿੰਦੇ ਵੀ ਸਾਡੇ ਪੰਜਾਬ ਦੇ ਵਿੱਚ ਹਿੰਦੂ ਅਤੇ ਸਿੱਖਾਂ ਦੇ ਵਿੱਚ ਆਪਸੀ ਕਲਚਰ 'ਚ ਵਖਰੇਵਾਂ ਸੀ, ਲੇਕਿਨ ਇਹ ਇਕੱਠੇ ਸੀਗੇ। ਇਹ ਸਾਂਝ ਪੰਜਾਬੀਅਤ ਹੀ ਸੀ। ਬੇਸ਼ੱਕ ਕਈ ਹੋਰ ਆਰਥਿਕ, ਕਾਰੋਬਾਰੀ, ਬੌਧਿਕ ਪੱਧਰ ਦੀਆਂ ਇਹਨਾਂ ਦੇ ਵਿੱਚ ਡਿਸਟੈਂਸਸ ਯਾਨੀ ਕਿ ਵਿੱਥਾਂ ਸੀਗੀਆਂ। ਕਿਰਤੀ ਕਿਸਾਨ ਏਕਤਾ ਗੁਰੂ ਦੇ ਨਾਂ 'ਤੇ ਕਾਇਮ ਸੀ, ਪਰ ਸ਼ਹਿਰੀ ਜਿਹੜਾ ਸੀ ਖੱਤਰੀ ਬ੍ਰਾਹਮਣ ਸ਼੍ਰੇਣੀ ਦੀ ਰੁਚੀ ਜਿਹੜੀ ਸੀ ਬ੍ਰਾਹਮਣੀ ਅਧਿਆਤਮ ਵੱਲ ਦੇ ਵਿੱਚ ਸੀਗੀ। ਸਮੇਂ ਦੇ ਨਾਲ ਨਾਲ ਇੱਥੋਂ ਦੀ ਜਿਹੜੀ ਹਿੰਦੂ ਮੱਧ ਸ਼੍ਰੇਣੀ ਸੀ, ਹਿੰਦੂ ਮਿਡਲ ਕਲਾਸ ਦਾ ਰਿਸ਼ਤਾ ਜਿਹੜਾ ਸੀ ਜ਼ਿਹਨੀ ਤੌਰ 'ਤੇ, ਮਤਲਬ ਦਿਮਾਗੀ ਤੌਰ ਦੇ ਉੱਤੇ ਪੰਜਾਬ ਦੇ ਨਾਲੋਂ ਟੁੱਟਦਾ ਗਿਆ। ਜਿਹੜਾ ਹਿੰਦੂ ਸਮਾਜ ਸੀ ਉਹ ਅਲੱਗ ਹੁੰਦਾ ਗਿਆ। ਪੰਜਾਬ ਸੰਕਟ ਦਾ ਆਰੰਭ ਜਿਹੜਾ ਸੀ ਸਟਾਰਟ ਹੋ ਗਿਆ ਸੀ, ਜਦੋਂ ਇਹ ਜਮਾਤ ਜਿਹੜੀ ਸੀ ਪੰਜਾਬ 'ਚ ਰਹਿ ਕੇ ਪੰਜਾਬ ਤੋਂ ਪਰਾਏ ਹੋਣ ਦੇ ਵਿੱਚ ਸੁੱਖ ਮਹਿਸੂਸ ਕਰਨ ਲੱਗੀ। ਕਿਰਤੀ ਕਿਸਾਨ ਇਹ ਵਖਰੇਵਾਂ ਕਦੇ ਵੀ ਨਹੀਂ ਸੀ ਚਾਹੁੰਦਾ। ਤਾਂ ਜਿਹੜਾ ਕਿਰਤੀ ਕਿਸਾਨ ਸੀ ਉਹ ਪਿੰਡਾਂ 'ਚ ਹੀ ਰਿਹਾ ਅਤੇ ਇਹ ਵਖਰੇਵਾਂ ਨਹੀਂ ਸੀ ਝੱਲ ਸਕਦਾ। ਪਰ ਆਰਥਿਕ ਤਾਕਤ ਵਾਲਾ ਜਿਹੜਾ ਵਰਗ ਸੀ ਉਹ ਪੰਜਾਬ ਤੋਂ ਟੁੱਟ ਗਿਆ। ਹੁਣ ਜੋਬਸ ਵਾਲੇ ਲੋਕ ਸ਼ਹਿਰਾਂ 'ਚ ਚਲੇ ਗਏ, ਤਾਂ ਕਾਫੀ ਸਾਰਾ ਟੁਕੜਾ ਪੇਂਡੂ ਸਮਾਜ ਤੋਂ ਸ਼ਹਿਰੀ ਸਮਾਜ ਵੱਲ ਚਲਿਆ ਗਿਆ। ਕੁਝ ਜਿਹੜੇ ਸੀ ਆਰਥਿਕ ਤੌਰ ਦੇ ਉੱਤੇ ਜਿਹੜੇ ਸੀ ਮਜ਼ਬੂਤ ਹੋ ਗਏ, ਜਿਹੜੇ ਸ਼ਹਿਰਾਂ 'ਚ ਚਲੇ ਗਏ। ਜਿਹੜੇ ਪਿੰਡਾਂ 'ਚ ਰਹਿ ਗਏ, ਉਹ ਜਿਹੜੇ ਸੀਗੇ ਕਿਰਤੀ ਕਿਸਾਨ ਸੀਗੇ। ਤਾਂ ਇਹ ਸਾਰਿਆਂ ਤੋਂ ਪੰਜਾਬ ਜਿਹੜਾ ਸੀਗਾ ਕਦੇ ਵੀ ਟੁੱਟ ਨਾ ਸਕਿਆ ਅਤੇ ਉਸਨੇ ਇੱਥੋਂ ਤੱਕ ਕਿ ਭਾਸ਼ਾ ਵੀ ਤਿਆਗਤੀ। ਹੁਣ ਦੇਖੋ, ਜਿਹੜੇ ਵੀ ਸ਼ਹਿਰਾਂ ਦੇ ਵਿੱਚ ਪਹਿਲਾਂ ਤਾਂ ਪੇਂਡੂ ਸਮਾਜ ਸੀ, ਫਿਰ ਹੌਲੀ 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 ਸ਼ਹਿਰ ਬਣੇ। ਸ਼ਹਿਰ ਕਿਵੇਂ ਬਣੇ? ਬਸਤੀਵਾਦ ਜਦੋਂ ਆਇਆ, ਅੰਗਰੇਜ਼ ਆਏ, ਹੈ ਨਾ, ਤਾਂ ਹੌਲੀ ਹੌਲੀ ਜਿਹੜਾ ਸੀਗਾ ਲੋਕਾਂ ਨੇ ਅੰਗਰੇਜ਼ਾਂ ਦੇ, ਹੁਣ ਆਪਣਾ ਤਾਂ ਪੇਂਡੂ ਸਮਾਜ ਬਿਲਕੁਲ ਸਿੰਪਲ ਸਮਾਜ ਸੀ, ਲੇਕਿਨ ਜਿਹੜੇ ਸ਼ਹਿਰੀ ਸਮਾਜ 'ਚ ਚਲੇ ਗਏ ਲੋਕ ਇੱਥੋਂ ਤੋਂ, ਪਿੰਡਾਂ ਤੋਂ, ਤਾਂ ਉਹਨਾਂ ਨੇ ਅੰਗਰੇਜ਼ੀ ਬੋਲਣਾ ਸਟਾਰਟ ਕਰਤਾ, ਆਪਣੇ ਬੱਚੇ ਪੜ੍ਹਾਉਣੇ ਸ਼ੁਰੂ ਕਰਤੇ ਅਤੇ ਇਹ ਆਪਣੀ ਭਾਸ਼ਾ ਨੂੰ ਵੀ ਹੌਲੀ ਹੌਲੀ ਤਿਆਗਣਾ ਪੰਜਾਬੀ ਨੂੰ ਇਹਨਾਂ ਨੇ ਸ਼ੁਰੂ ਕਰਤਾ। ਆਪਣੀ ਕੋਈ ਵੀ ਵੱਖਰੀ ਪਛਾਣ ਇਹਨਾਂ ਨੇ ਨਾ ਬਣਾਈ। ਇਸ ਪਛਾਣ ਦੇ ਵਖਰੇਵੇਂ ਅਤੇ ਵਿਰੋਧ ਦੇ ਉੱਤੇ ਇਹ ਜਿਹੜੀ ਸੀਗੀ ਚੀਜ਼ ਟਿਕੀ ਰਹੀ, ਜਿਸ ਕਰਕੇ ਤਣਾਅ, ਕਨਫਲਿਕਟ ਪੈਦਾ ਹੋਣਾ ਸਟਾਰਟ ਹੋ ਗਿਆ। ਵੱਖਰੇ ਹੋਣ ਵਾਲਿਆਂ ਕੋਲੇ ਆਰਥਿਕ ਵਸੀਲੇ ਹੋ ਗਏ ਸੀਗੇ। ਹੁਣ ਦੇਖੋ, ਜਿਹੜੇ ਇੱਥੇ ਤੋਂ ਪੇਂਡੂ ਸਮਾਜ ਤੋਂ, ਜਿਹੜਾ ਪੇਂਡੂ ਪੁਰਾਣਾ ਸਮਾਜ ਸੀਗਾ, ਉਸ ਤੋਂ ਅਲੱਗ ਹੋ ਕੇ ਜਿਹੜਾ ਸ਼ਹਿਰੀ ਸਮਾਜ ਬਣਿਆ ਸੀ, ਤਾਂ ਇਹਨਾਂ ਕੋਲ ਤਾਂ ਬਹੁਤ ਸਾਰੇ ਆਰਥਿਕ ਵਸੀਲੇ ਯਾਨੀ ਕਿ ਇਕਨੋਮਿਕ ਰਿਸੋਰਸਿਸ ਸੀਗੇ, ਵਿੱਦਿਅਕ ਅਦਾਰੇ ਯਾਨੀ ਕਿ ਪੜ੍ਹਨ ਲਿਖਣ ਦੇ ਬਹੁਤ ਸੋਰਸਿਸ ਸੀਗੇ, ਯੂਨੀਵਰਸਿਟੀ, ਕਾਲਜ ਸਾਰੇ ਤਾਂ ਕਿੱਥੇ ਸੀਗੇ? ਸ਼ਹਿਰਾਂ ਦੇ ਵਿੱਚ। ਤਾਂ ਹੋ ਸਕਦਾ ਹੈ ਕਹਿੰਦੇ ਇਹਨਾਂ ਕੋਲੇ ਹੋਰ ਸਾਰੇ ਆਰਥਿਕ ਵਸੀਲੇ ਹੋ ਗਏ, ਵਿੱਦਿਅਕ ਅਦਾਰੇ ਹੋ ਗਏ, ਸਭ ਕੁਝ ਹੋ ਗਿਆ, ਠੀਕ ਹੈ, ਪਰ ਇਹਨਾਂ ਨੇ ਆਪਣੀ ਭਾਸ਼ਾ, ਆਪਣਾ ਪੰਜਾਬ ਛੱਡਣਾ ਸ਼ੁਰੂ ਕਰ ਦਿੱਤਾ ਸੀ ਉਸ ਟਾਈਮ ਪੀਰੀਅਡ 'ਤੇ। ਕੇਂਦਰੀ ਪ੍ਰਸ਼ਾਸਨ ਦੇ ਭਾਈਵਾਲ ਬਣ ਕੇ ਇਹਨਾਂ ਨੇ ਆਪਣੀ ਹੋਂਦ ਕਾਇਮ ਕੀਤੀ। ਹੁਣ ਕੇਂਦਰੀ ਪ੍ਰਸ਼ਾਸਨ ਕਿਹੜਾ ਸੀ ਉਸ ਟਾਈਮ? ਅੰਗਰੇਜ਼ਾਂ ਦਾ। ਤਾਂ ਅੰਗਰੇਜ਼ਾਂ ਦੇ ਪਿੱਛੇ ਲੱਗ ਕੇ ਜਿਹੜਾ ਹੈ ਇਹਨਾਂ ਨੇ ਆਪਣੀ ਹੋਂਦ ਕਾਇਮ ਕਰਨੀ ਸ਼ੁਰੂ ਕਰਤੀ ਸੀ ਉੱਥੇ। ਮੀਡੀਆ ਇਹਨਾਂ ਦੇ ਕਬਜ਼ੇ 'ਚ ਸੀ। ਇਹਨਾਂ ਤਾਕਤਾਂ ਦੇ ਨਾਲ ਇਹ ਵਰਗ ਪੰਜਾਬ ਦੇ ਉੱਤੇ ਆਪਣੀ ਤਾਕਤ ਜਿਹੜੀ ਸੀ ਵਧਾਉਣ ਲੱਗ ਗਿਆ ਸੀ। ਫਿਰ ਉਸ ਤੋਂ ਬਾਅਦ 'ਚ ਕਿਹੜਾ ਦੁਖਾਂਤ ਆ ਗਿਆ? 1947 ਦੀ ਜਿਹੜੀ ਆਪਣੀ ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀ, ਇਹ ਵਾਪਰ ਗਈ। ਪਰ 1984 ਵਾਲਾ ਜਿਹੜਾ ਬਲੂ ਸਟਾਰ ਵਾਲਾ ਦੁਖਾਂਤ ਹੋਇਆ ਹੈ ਨਾ, ਤਾਂ ਉਸ ਤੋਂ ਵੀ ਮਾੜਾ ਅਸਰ ਪਿਆ। 1947 ਤੋਂ ਬਾਅਦ 'ਚ ਇੱਕ ਸਾਕਾ ਹੋਇਆ 1984 ਦਾ। ਜਿਸ ਢੰਗ ਨਾਲ ਇਹ ਸਾਕਾ ਵਾਪਰਿਆ, ਇਸ ਦਾ ਜੋ ਵੀ ਵਿਚਾਰਧਾਰਕ ਆਧਾਰ ਬਣਾਇਆ ਗਿਆ, ਇਸ ਨੂੰ ਜਾਣਨ ਲਈ ਸਮੱਗਰੀ ਪ੍ਰਾਪਤ ਹੈ, ਪਰ ਅਸਲ ਵਿੱਚ ਇਹ ਬਸਤੀਵਾਦ ਦਾ ਹੀ ਜਿਹੜਾ ਸੀਗਾ ਨਤੀਜਾ ਸੀ। ਹੁਣ ਦੇਖੋ, 1947 ਦੇ ਵਿੱਚ ਜੋ ਕੁਝ ਹੋਇਆ, ਇਹ ਵੀ ਅੰਗਰੇਜ਼ਾਂ ਦੀ ਦੇਣ ਸੀ। ਕਹਿੰਦੇ ਜਿਹੜਾ 1984 ਵਾਲਾ ਸਾਕਾ ਹੋਇਆ, ਬਲੂ ਸਟਾਰ ਸਾਕਾ, ਇਹ ਵੀ ਕਹਿੰਦੇ ਬਸਤੀਵਾਦ ਦਾ ਹੀ ਸਿੱਟਾ ਸੀ, ਕਿਉਂਕਿ ਅਸੀਂ ਕਲੋਨਾਈਜੇਸ਼ਨ ਦੇ ਪਿੱਛੇ ਪਾਗਲ ਸੀਗੇ, ਠੀਕ ਹੈ। ਜਮਹੂਰੀਅਤ ਨਹੀਂ ਸੀਗਾ, ਪਰ ਦਿੱਲੀ ਵਿੱਚ ਕਤਲੇਆਮ ਹੋਇਆ ਜਿਵੇਂ ਸਬਕ ਸਿਖਾਇਆ ਜਾ ਰਿਹਾ ਹੋਵੇ। ਇੰਨੇ ਮਤਲਬ ਕਿ ਜ਼ੁਲਮ ਵਗੈਰਾ ਹੋਣ 'ਤੇ ਅੱਜ ਵੀ ਸਮੁੱਚਾ ਪੰਜਾਬ ਤੰਤਹੀਣ ਹੋਇਆ ਪਿਆ। ਅੱਜ ਇੱਥੋਂ ਦੀ ਸਿਆਸੀ ਜਮਾਤ ਕੋਲ, ਜਿਹੜੀ ਆਪਣੇ ਪੋਲੀਟੀਕਲ ਪਾਰਟੀਜ਼ ਨੇ ਜਾਂ ਪੋਲੀਟੀਕਲ ਅਥਾਰਟੀ ਵਾਲੇ ਲੋਕ ਨੇ ਜਿਹੜੇ, ਇਹਨਾਂ ਦੇ ਕੋਲ ਇਸ ਦੇ ਬੁਨਿਆਦੀ ਹੱਕਾਂ ਦੀ ਗੱਲ ਕਰਨ ਦੀ ਵੀ ਤਾਕਤ ਨਹੀਂ ਹੈ। ਅੱਜ ਦੇ ਅਖੌਤੀ ਜਿਹੜਾ ਪੰਜਾਬੀ ਪੱਖੀ ਹਾਕਮਾਂ ਨੂੰ ਪੰਜਾਬੀ ਭਾਸ਼ਾ ਜਾਂ ਸੱਭਿਆਚਾਰ ਦੇ ਘਟਾਓ ਦਾ ਵੀ ਕੋਈ ਫਿਕਰ ਨਹੀਂ। ਹੁਣ ਜਿਹੜੇ ਅੱਜ ਦੇ ਲੋਕ ਨੇ, ਪੋਲੀਟੀਕਲ ਪਾਰਟੀਜ਼ ਨੇ, ਕੋਈ ਵੀ ਪਾਰਟੀ ਪੰਜਾਬੀ ਦੇ ਲਈ ਕੰਮ ਨਹੀਂ ਕਰ ਰਹੀ ਹੈਗੀ, ਪੰਜਾਬੀ ਭਾਸ਼ਾ ਲਈ ਕੰਮ ਨਹੀਂ ਕਰ ਰਹੀ, ਪੰਜਾਬੀ ਸੱਭਿਆਚਾਰ ਦੇ ਲਈ ਕੋਈ ਕੰਮ ਨਹੀਂ ਕਰ ਰਹੀ, ਇਹਨਾਂ ਨੂੰ ਕੋਈ ਫਿਕਰ ਹੀ ਨਹੀਂ ਹੈ। ਲੇਖਕ ਕਹਿੰਦਾ ਕਿ ਪੰਜਾਬੀ ਯੂਨੀਵਰਸਿਟੀ ਦੀ ਸਥਾਪਨਾ ਪੰਜਾਬੀ ਭਾਸ਼ਾ ਸੱਭਿਆਚਾਰ ਦੀ ਚੜ੍ਹਤ ਲਈ ਕੀਤੀ ਗਈ ਸੀ। ਜਦੋਂ ਆਪਣੀ ਪੰਜਾਬੀ ਯੂਨੀਵਰਸਿਟੀ ਬਣੀ ਹੈ ਨਾ, ਤਦ ਇਹਦੀ ਮੇਨ ਸਥਾਪਨਾ ਕੀਤੀ ਗਈ ਸੀ ਕਿ ਪੰਜਾਬੀ ਭਾਸ਼ਾ ਨੂੰ, ਸੱਭਿਆਚਾਰ ਨੂੰ ਅੱਗੇ ਲੈ ਕੇ ਆਉਣਾ। ਪਰ ਤੁਸੀਂ ਹੁਣ ਦੇਖੋ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਐਸਾ ਕੁਛ ਵੀ ਨਹੀਂ ਹੈ, ਕੋਈ ਸਾਰਥਕ ਕੰਮ ਨਹੀਂ ਕੀਤਾ ਜਾ ਰਿਹਾ ਪੰਜਾਬੀ ਭਾਸ਼ਾ ਜਾਂ ਸੱਭਿਆਚਾਰ ਦੀ ਦਿਸ਼ਾ ਵੱਲ ਵਧਣ ਦੇ ਲਈ। ਸਗੋਂ ਪੰਜਾਬੀ ਭਾਸ਼ਾ ਦੇ ਹੱਕ ਦੇ ਵਿੱਚ ਕੰਮ ਕਰਨ ਦਾ ਇਹ ਤਾਂ ਸਿਰਫ ਦਿਖਾਵਾ ਕਰ ਰਹੀ ਹੈ। ਤੁਸੀਂ ਦੇਖੋਗੇ ਕਿ ਇੱਥੇ ਵੀ ਜਿਹੜੇ ਨੇ ਇੰਗਲਿਸ਼ ਦੇ ਵਿੱਚ ਹੀ ਸਾਰੇ ਕੋਰਸਿਸ ਤਕਰੀਬਨ ਮਿਲ ਰਹੇ ਨੇ, ਠੀਕ ਹੈ। ਪੰਜਾਬੀ ਦੀਆਂ ਬੁੱਕਸ ਹੀ ਅਵੇਲੇਬਲ ਨਹੀਂ ਹੁੰਦੀਆਂ। ਮੀਡੀਆ ਵਿੱਚ ਇਸ ਦੇ ਦਿਖਾਵੇ ਦੀਆਂ ਖਬਰਾਂ ਛਪਦੀਆਂ ਨੇ ਕਿ ਹਾਂਜੀ, ਪੰਜਾਬੀ ਸੈਮੀਨਾਰ ਕੀਤਾ ਗਿਆ ਜੀ, ਪੰਜਾਬੀ ਕਲਚਰ ਦੇ ਉੱਤੇ ਸੈਮੀਨਾਰ ਕੀਤਾ ਗਿਆ, ਸਿਰਫ ਦਿਖਾਵੇ ਦੀਆਂ ਖਬਰਾਂ। ਇਸ ਕਰਕੇ ਇਸ ਯੂਨੀਵਰਸਿਟੀ ਦੇ ਭਾਸ਼ਾ ਵਿਗਿਆਨ ਦੇ ਪ੍ਰੋਫੈਸਰ ਜਿਹੜੇ ਜੋਗਾ ਸਿੰਘ ਨੇ, ਫਿਲਹਾਲ ਉਹਨਾਂ ਨੇ ਆਪਣੀ ਰਚਨਾ ਲਿਖੀ ਹੈ ਫਿਲਹਾਲ, ਠੀਕ ਹੈ। ਕਿਹਨੇ ਲਿਖੀ ਹੈ? ਪ੍ਰੋਫੈਸਰ ਜੋਗਾ ਸਿੰਘ ਨੇ। ਤੇ ਇਹਨਾਂ ਨੇ ਫਿਲਹਾਲ ਵਿੱਚ ਲਿਖਿਆ ਹੈ ਕਿ ਪੰਜਾਬੀ ਫੌਤ ਹੋਣ ਦੇ ਰਾਹੇ ਪਈ ਹੋਈ ਹੈ, ਮਤਲਬ ਖਤਮ ਹੋਣ ਦੇ ਕਿਨਾਰੇ ਆਪਣੀ ਪੰਜਾਬੀ ਭਾਸ਼ਾ ਪਈ ਹੈ। ਲੇਖਕ ਕਹਿੰਦੇ ਕਿ ਪੰਜਾਬੀ ਭਾਸ਼ਾ ਦੀ ਅਪ੍ਰਸੰਗਤਾ ਦਾ ਤੱਥ ਇਸ ਗੱਲ ਤੋਂ ਪ੍ਰਮਾਣਿਕ ਹੁੰਦਾ ਕਿ ਅੱਜ ਤੱਕ ਪੰਜਾਬ ਦਾ ਕੋਈ ਵੀ ਸੱਭਿਆਚਾਰਕ ਟਿਕਾਊ ਸਥਾਨ ਕਾਇਮ ਨਹੀਂ ਹੋਇਆ, ਕੋਈ ਵੀ ਅਜਿਹਾ ਕੇਂਦਰ ਨਹੀਂ ਹੈ ਜਿੱਥੇ ਪੰਜਾਬੀ ਭਾਸ਼ਾ ਵਿਸ਼ਵ ਸਿਨੇਮਾ, ਪੇਂਟਿੰਗ, ਸੰਗੀਤ, ਅੰਤਰਰਾਸ਼ਟਰੀ ਵਿਚਾਰ ਵਟਾਂਦਰੇ ਨਾਲ ਆਪਸੀ ਰਿਸ਼ਤਾ ਜਿਹੜਾ ਹੈ ਬੱਝਿਆ ਜਾ ਸਕੇ। ਤਾਂ ਕਹਿੰਦੇ ਐਸਾ ਕੁਝ ਵੀ ਟਿਕਾਊ ਸਥਾਨ ਹਾਲੇ ਪੰਜਾਬੀ ਨੂੰ ਨਹੀਂ ਮਿਲਿਆ। ਇਸ ਭਾਸ਼ਾ ਦਾ ਦਿੱਲੀ ਦੇ ਕਾਲਜਾਂ ਤੋਂ ਵੀ ਸਫਾਇਆ ਕੀਤਾ ਜਾ ਰਿਹਾ। ਤੁਸੀਂ ਦੇਖੋਗੇ ਦਿੱਲੀ ਜਾ ਕੇ ਤਾਂ ਦਿੱਲੀ ਵਿੱਚ ਕਿਤੇ ਵੀ ਪੰਜਾਬੀ ਨਹੀਂ ਪੜ੍ਹਾਈ ਜਾਂਦੀ। ਤਾਂ ਕਹਿੰਦੇ ਪੰਜਾਬੀ ਨੂੰ ਦੂਜੀ ਭਾਸ਼ਾ ਐਲਾਨਿਆ ਜਾ ਚੁੱਕਿਆ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਗੈਰ ਪੰਜਾਬੀ ਕਾਮਿਆਂ ਦੀ ਜਿਹੜੀ ਵਸੋਂ ਹੈਗੀ ਹੈ, ਉਹ ਵੱਧ ਰਹੀ ਹੈ। ਸ਼ਹਿਰਾਂ ਅਤੇ ਕਸਬਿਆਂ ਵਿੱਚ ਚੰਡੀਗੜ੍ਹ ਵਾਂਗ ਪੰਜਾਬੀ ਸਥਾਨਕਤਾ ਦੇ ਚਿੰਨ੍ਹ ਮਿਟਦੇ ਜਾ ਰਹੇ ਨੇ। ਹੁਣ ਦੇਖੋ, ਜਿਵੇਂ ਚੰਡੀਗੜ੍ਹ ਦੇ ਵਿੱਚ ਬਹੁਤ ਸਾਰੀ ਸਟੇਟਸ 'ਚ ਲੋਕ ਆਉਂਦੇ ਸੀਗੇ, ਪੜ੍ਹ ਕੇ ਵੀ ਜਾਂਦੇ ਸੀ ਜਾਂ ਉੱਥੇ ਵੀ ਜੋਬ ਕਰਦੇ ਸੀ, ਪਰ ਹੁਣ ਸਾਡੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਹੋਰ ਜਿਹੜੇ ਪੰਜਾਬੀ ਕਾਮਿਆਂ ਦੀ ਜਿਹੜੀ ਵਸੋਂ ਹੈਗੀ ਹੈ, ਗੈਰ ਪੰਜਾਬੀ ਕਾਮਿਆਂ ਦੀ, ਉਹ ਵੱਧ ਰਹੀ ਹੈ। ਗੈਰ ਪੰਜਾਬੀ ਇਨ ਦਾ ਸੈਂਸ ਬਿਹਾਰ, ਯੂਪੀ ਦੇ ਲੋਕ ਜਿਹੜੇ ਇੱਥੇ ਆ ਰਹੇ ਨੇ, ਉੱਤਰਾਖੰਡ ਦੇ ਲੋਕ ਆ ਰਹੇ ਨੇ, ਉੱਤਰਾਂਚਲ ਦੇ ਆ ਰਹੇ ਹੈ ਨਾ। ਤਾਂ ਕਹਿਣ ਦਾ ਮਤਲਬ ਇਹਨਾਂ ਦੇ ਕਾਮਿਆਂ ਦੀ ਜਿਹੜੀ ਹੈਗੀ ਆ ਵਸੋਂ ਇੱਥੇ ਵੱਧ ਰਹੀ ਹੈ ਅਤੇ ਪੰਜਾਬੀਆਂ ਦੀ ਜਿਹੜੀ ਸਥਾਨਕਤਾ ਹੈਗੀ ਆ, ਉਹ ਖਤਮ ਹੁੰਦੀ ਜਾ ਰਹੀ ਹੈ। ਕਿਉਂ? ਕਿਉਂਕਿ ਆਪਣੇ ਕੀ ਹੋ ਰਿਹਾ? ਪੰਜਾਬੀ ਪ੍ਰਵਾਸ ਹੋ ਰਿਹਾ। ਆਪਣੇ ਪੰਜਾਬੀ ਬੱਚੇ ਇੱਥੋਂ ਮੂਵ ਹੋ ਕੇ, ਕਿਉਂਕਿ ਜੋਬਸ ਨਹੀਂ ਹੈਗੀਆਂ ਨੇ, ਰੀਜ਼ਨ ਇਹ ਹੈਗਾ, ਉਹ ਵੀ ਮਜਬੂਰ ਨੇ, ਹੈ ਨਾ, ਮਾਪੇ ਵੀ ਮਜਬੂਰ ਹੈ, ਤਾਂ ਇਹ ਆਪਣੇ ਬੱਚਿਆਂ ਨੂੰ ਜਿਹੜਾ ਹੈ ਬਾਹਰ ਕੰਮ ਕਰਨ ਲਈ ਤੋਰ ਦਿੰਦੇ ਨੇ ਅਤੇ ਬੱਚੇ ਇੱਥੋਂ ਦੀ ਵਾਪਸ ਮੁੜਦੇ ਨਹੀਂ ਹੈ। ਬਜ਼ੁਰਗਾਂ ਦੀ ਸੇਵਾ ਕੌਣ ਕਰਦੇ ਨੇ? ਯੂਪੀ ਬਿਹਾਰ ਤੋਂ ਲੋਕ ਆ ਕੇ ਕਰਦੇ ਨੇ, ਹੈ ਨਾ। ਤਾਂ ਇਸ ਕਰਕੇ ਜਿਹੜਾ ਹੈ ਉਹਨਾਂ ਨੂੰ ਜੋਬਸ ਜਿਹੜੀਆਂ ਨੇ ਇੱਥੇ ਮਿਲ ਰਹੀਆਂ ਨੇ। ਤਾਂ ਪੰਜਾਬੀ ਜਿਹੜੀ ਭਾਸ਼ਾ ਹੈ, ਪੰਜਾਬੀ ਕੌਮ ਜਿਹੜੀ ਹੈ, ਖਤਮ ਹੁੰਦੀ ਜਾ ਰਹੀ ਹੈ। ਇਸ ਨਾਲ ਪੰਜਾਬੀ ਭਾਸ਼ਾ ਦੀ ਬੇਕਦਰੀ ਹੋ ਰਹੀ ਹੈ। ਕਿਉਂ? ਕਿਉਂਕਿ ਜਿਹੜੀ ਕਲਚਰ ਹੈਗਾ ਉਹ ਮਿਕਸ ਹੋ ਰਿਹਾ, ਪੰਜਾਬੀ ਭਾਸ਼ਾ ਅਲੋਪ ਹੁੰਦੀ ਜਾ ਰਹੀ ਹੈ, ਬੇਕਦਰੀ ਦਾ ਪਸਾਰਾ ਵੱਧ ਰਿਹਾ। ਪੰਜਾਬ ਦੇ ਸ਼ਹਿਰਾਂ ਵਿੱਚ ਅਜਿਹੇ ਸਕੂਲ ਨੇ ਜਿਨ੍ਹਾਂ ਵਿੱਚ ਪੰਜਾਬੀ ਭਾਸ਼ਾ ਅਤੇ ਸੱਭਿਆਚਾਰ ਨੂੰ ਤਾਂ ਅਛੂਤ ਸਮਝਿਆ ਜਾਂਦਾ। ਜਿਹੜਾ ਵੀ ਕੋਈ ਟੀਚਰ ਬੋਲਦਾ ਪੰਜਾਬੀ ਜਾਂ ਬੱਚੇ ਬੋਲਦੇ ਨੇ, ਉਹਨਾਂ ਨੂੰ ਫਾਈਨ ਲਗਾਇਆ ਜਾਂਦਾ ਹੈ ਨਾ। ਸਿਚੁਏਸ਼ਨ ਇਹ ਹੈ। ਤਾਂ ਇਸ ਕਰਕੇ ਕਹਿੰਦੇ ਵੀ ਪੰਜਾਬ ਦੇ ਬਹੁਤ ਸਾਰੇ ਇਹ ਅਜਿਹੇ ਸਕੂਲਾਂ ਦੀ ਗੱਲ ਕਰ ਰਹੇ, 99% ਸਕੂਲ ਐਸੇ ਨੇ ਜਿਹੜੇ ਪੰਜਾਬੀ ਬੋਲਣ ਹੀ ਨਹੀਂ ਦਿੰਦੇ ਹੈਗੇ ਸਕੂਲ ਦੇ ਵਿੱਚ, ਕਲਾਸ 'ਚ। ਲੇਖਕ ਕਹਿੰਦਾ ਕਿ ਜਿਸ ਪੰਜਾਬੀ ਬੰਦੇ ਦੀ ਉਸਨੇ ਗੱਲ ਕੀਤੀ ਹੈ, ਇਹ ਉਹ ਬੰਦਾ ਹੈ ਜਿਸ ਨੂੰ ਪੰਜਾਬ ਦੇ ਨਾਲ ਇਸ ਕਰਕੇ ਦਰਦ ਹੈ ਕਿਉਂਕਿ ਉਸਦੀ ਹੋਂਦ ਵੀ ਇਸੇ ਕਰਕੇ ਹੈ, ਠੀਕ ਹੈ। ਤਾਂ ਇਸਦੇ ਵਿੱਚ ਲੇਖਕ ਨੇ ਪੰਜਾਬੀ ਬੰਦਾ ਉਸਨੂੰ ਕਿਹਾ ਜਿਹੜਾ ਪੰਜਾਬ ਨੂੰ ਜਿਹੜਾ ਹੈ ਆਪਣਾ ਸਮਝਦਾ ਹੈ ਅਤੇ ਉਹ ਸਮਝਦਾ ਕਿ ਮੇਰੀ ਹੋਂਦ ਵੀ ਪੰਜਾਬ ਕਰਕੇ ਹੈ।
ਇਹ ਬੰਦਾ ਪੰਜਾਬ ਦੇ ਇਤਿਹਾਸ ਦੇ ਵਿੱਚ ਹਮੇਸ਼ਾ ਅੱਗੇ ਰਿਹਾ ਅਤੇ ਪਹਿਲੀ ਸੰਸਾਰ ਜੰਗ ਦੇ ਵਿੱਚ ਯੂਰਪ ਦੇ ਮੋਰਚਿਆਂ ਦੇ ਵਿੱਚ ਵੀ ਇਹ ਲੜਿਆ। ਕਾਮਾਗਾਟਾ ਮਾਰੂ ਗਦਰ ਪਾਰਟੀ ਦਾ ਸੂਰਮਾ ਵੀ ਇਹੀ ਪੰਜਾਬੀ ਮਨੁੱਖ ਰਿਹਾ। ਘੱਲੂਘਾਰੇ ਦਾ ਜਿਹੜਾ 1984 ਦੇ ਵਿੱਚ ਜੂਨ 'ਚ ਹੋਇਆ ਸੀਗਾ ਬਲੂ ਸਟਾਰ ਸਾਕਾ, ਤਾਂ ਉਹਦੇ ਵਿੱਚ ਵੀ ਇਹ ਸ਼ਿਕਾਰ ਬਣਿਆ। ਇਸਨੇ ਆਜ਼ਾਦ ਹਸਤੀ ਅਤੇ ਸਵੈਮਾਣ ਵਾਲੀ ਜ਼ਿੰਦਗੀ ਲਈ ਹਮੇਸ਼ਾ ਜਾਨਾਂ ਵਾਰੀਆਂ ਨੇ। ਤਾਂ ਉਸ ਪੰਜਾਬੀ ਬੰਦੇ ਦੀ ਇਹਨਾਂ ਨੇ ਗੱਲ ਕੀਤੀ ਹੈ। ਕਹਿੰਦੇ ਪੰਜਾਬੀ ਬੰਦਾ ਉਹ ਹੈ ਜਿਹੜਾ ਮਰਿਆ, ਮਿਟਿਆ, ਹੈ ਨਾ? ਪਰ ਅੱਜ ਇਹ ਪੰਜਾਬੀ ਬੰਦਾ ਬੇਕਦਰਾ ਹੋ ਗਿਆ, ਆਪਣੀ ਪੰਜਾਬੀ ਛੱਡ ਕੇ, ਆਪਣੀ ਪੰਜਾਬੀ ਕਲਚਰ ਛੱਡ ਕੇ, ਪੰਜਾਬ ਛੱਡ ਕੇ ਘਰੋਂ ਬਾਹਰ ਹੋ ਰਿਹਾ। ਲੇਖਕ ਅਨੁਸਾਰ ਇਹ ਬੰਦਾ ਆਮ ਕਿਰਤੀ, ਕਿਸਾਨ, ਦਲਿਤ, OBC ਵਰਗ ਦਾ ਹੈ। ਇਸ ਲਈ ਗੁਰੂ ਦਾ ਸ਼ਬਦ ਸਿਰਫ ਧਾਰਮਿਕ ਅਕੀਦੇ ਤੱਕ ਸੀਮਤ ਨਹੀਂ ਹੈ, ਸਗੋਂ ਉਸ ਰਹਿਤਲ, ਸੱਭਿਆਚਾਰ, ਨੈਤਿਕ ਕੀਮਤਾਂ ਦਾ ਵੀ ਸਰੋਤ ਹੈ। ਇਹ ਗੁਰੂ ਦੇ ਨਾਂ 'ਤੇ ਕਿਸੇ ਨੂੰ ਵੀ ਧੌਂਸ ਜਮਾਉਣ ਅਤੇ ਭਾਸ਼ਾ ਸੱਭਿਆਚਾਰ ਦਾ ਘਟਾਓ ਕਰਨ ਲਈ ਨਹੀਂ ਵਰਤਦਾ। ਧਾਰਮਿਕ ਵਿਸ਼ਵਾਸ ਇਸ ਲਈ ਕੁਦਰਤ ਦੇ ਅਥਾਹ ਵਸੀਲੇ ਨੇ। ਇਸ ਦੇ ਸਿਰਜੇ ਲੋਕ ਗੀਤ, ਮਿੱਥਾਂ, ਲੋਕ ਕਹਾਣੀਆਂ ਸਵੈ ਖੁੱਲ੍ਹ ਦੇ ਪ੍ਰਮਾਣ ਨੇ ਕਿ ਉਹ ਖੁੱਲ੍ਹ ਕੇ ਬੋਲਣਾ ਚਾਹੁੰਦਾ। ਸਵੈ ਖੁੱਲ੍ਹ ਮਤਲਬ ਖੁੱਲ੍ਹ ਕੇ ਬੋਲਣਾ ਚਾਹੁੰਦਾ, ਜੋ ਉਸਦੇ ਦੁੱਖਾਂ ਦਰਦਾਂ ਨੂੰ ਬਿਆਨ ਕਰਦੇ ਨੇ। ਤਾਂ ਇਹਨਾਂ ਇਕਾਈਆਂ ਦੇ ਦੁਆਰਾ ਹੀ ਇਸਦੀ ਪਛਾਣ ਹੁੰਦੀ ਹੈ ਅਤੇ ਇਹ ਪੰਜਾਬ ਦੀ ਇਸਦੀ ਪਛਾਣ ਦਾ ਕੇਂਦਰ ਹੈ। ਤਾਂ ਕਹਿੰਦੇ ਇੱਕ ਪਾਸੇ ਤਾਂ ਉਹ ਮਨੁੱਖ ਹੈ ਜਿਹੜੇ ਛੱਡ ਕੇ ਜਾ ਰਹੇ ਨੇ ਆਪਣੀ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਜਿਹੜੀ ਹੈ ਪੰਜਾਬੀ ਬੋਲੀ ਨਹੀਂ ਮਿਲਦੀ, ਪੰਜਾਬੀ ਭਾਸ਼ਾ ਨਹੀਂ ਮਿਲਦੀ। ਕੁਝ ਬੰਦੇ ਐਸੇ ਨੇ ਜਿਹੜੇ ਆਪਣੀ ਪੰਜਾਬੀ ਦੇ ਨਾਲ ਜੁੜੇ ਹੋਏ ਨੇ, ਪੰਜਾਬ ਦੇ ਨਾਲ ਜੁੜੇ ਹੋਏ, ਤਾਂ ਇਹਨਾਂ ਨੂੰ ਹੀ ਵੰਗਾਰਿਆ ਗਿਆ ਕਿ ਤੁਸੀਂ ਪੰਜਾਬ ਦੇ ਮਨੁੱਖ ਹੋ, ਹੁਣ ਤੁਸੀਂ ਜਿਹੜਾ ਹੈ ਬਾਹਰ ਜਾਣਾ ਛੱਡ ਦਿਓ, ਠੀਕ ਹੈ, ਇੱਥੇ ਰਹੋ। ਅਤੇ ਲੇਖਕ ਕਹਿੰਦਾ ਕਿ ਜੋ ਕੁਝ ਅੱਜ ਇਸ ਬੰਦੇ ਨਾਲ ਵਾਪਰ ਰਿਹਾ ਇਸ ਬਾਰੇ ਕਹਿੰਦੇ ਇਹ ਬੰਦਾ ਚੇਤਨ ਨਹੀਂ ਹੈ। ਜੋ ਅੱਜ ਕੱਲ੍ਹ ਪੰਜਾਬੀਆਂ ਦੇ ਨਾਲ ਹੋ ਰਿਹਾ, ਬਾਹਰਲੇ ਲੋਕ ਆ ਕੇ ਇੱਥੇ ਮਾਈਗ੍ਰੇਟ ਹੋ ਰਹੇ ਆ, ਬੰਦਾ ਇਹ ਜਿਹੜੇ ਪੰਜਾਬੀ ਮਨੁੱਖ ਨੇ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਸਾਡੇ ਨਾਲ ਕੀ ਹੋ ਰਿਹਾ। ਇਹ ਹੰਭ ਗਿਆ ਪ੍ਰਤੀਤ ਹੁੰਦਾ, ਥੱਕ ਗਿਆ ਪ੍ਰਤੀਤ ਹੁੰਦਾ। ਇਹ ਸੋਚਦਾ ਕਿ ਹੁਣ ਦੇਸ਼ ਵਿੱਚ ਇਸਦਾ ਕੁਛ ਨਹੀਂ ਬਣਨਾ, ਕਿਉਂਕਿ ਉਹ ਹੰਭ ਗਿਆ, ਥੱਕ ਗਿਆ, ਜੋਬਸ ਨਹੀਂ ਹੈਗੀਆਂ, ਚੱਕਰ ਕੱਟ ਰਿਹਾ, ਠੀਕ ਹੈ। ਤਾਂ ਇਹਨਾਂ ਨੂੰ ਇਹ ਲੱਗਦਾ ਕਿ ਚਲੋ ਕਿਸੇ ਬਾਹਰਲੇ ਦੇਸ਼ਾਂ 'ਚ ਚੱਲਦੇ ਹਾਂ, ਪੰਜਾਬ 'ਚ ਰਹਿ ਕੇ ਤਾਂ ਸ਼ਾਇਦ ਕੁਝ ਕਰ ਹੀ ਨਹੀਂ ਸਕਦੇ ਇਹ, ਨਾ ਹੀ ਸਾਡਾ ਕੁਝ ਬਣਨਾ। ਪੰਜਾਬ ਸ਼ਾਇਦ ਉਹ ਕੁਝ ਕਰਨ ਦੇ ਯੋਗ ਹੀ ਨਹੀਂ ਰਹਿ ਗਿਆ ਜੋ ਪਹਿਲਾਂ ਹੁੰਦਾ ਸੀ, ਕਿਉਂਕਿ ਇੱਥੋਂ ਦੀ ਹਵਾ, ਪਾਣੀ ਸਭ ਪ੍ਰਦੂਸ਼ਿਤ ਹੋ ਚੁੱਕੇ ਨੇ। ਬਰਨਾਲਾ, ਬਠਿੰਡਾ, ਮੁਕਤਸਰ ਦੀ ਪੱਟੀ ਜਿਹੜੀ ਹੈ ਕੈਂਸਰ ਦਾ ਖੇਤਰ ਬਣ ਚੁੱਕੀ ਹੈ। ਫਰੀਦਕੋਟ ਦੀ ਜ਼ਮੀਨ ਯੂਰੇਨੀਅਮ ਨਾਲ ਭਰ ਚੁੱਕੀ ਹੈ। ਇੱਕ ਪਾਸੇ ਪੰਜਾਬੀ ਬੰਦਾ ਆਪਣੀ ਭਾਸ਼ਾ ਅਤੇ ਵਿਰਸੇ ਦੇ ਨਾਲੋਂ ਟੁੱਟ ਰਿਹਾ, ਦੂਜੇ ਪਾਸੇ ਆਲੇ ਦੁਆਲਾ ਜਿਹੜਾ ਹੈ ਸਾਡਾ ਉਹ ਬਹੁਤ ਦੂਸ਼ਿਤ ਹੋ ਰਿਹਾ, ਜ਼ਹਿਰੀਲਾ ਹੋ ਚੁੱਕਿਆ, ਅਸੀਂ ਰਹਿ ਨਹੀਂ ਪਾ ਰਹੇ। ਕੁਝ ਏਰੀਆ ਦੇ ਵਿੱਚ ਤਾਂ ਇੰਨਾ ਯੂਰੇਨੀਅਮ ਹੈ, ਇੰਨਾ ਕੈਂਸਰ ਦੇ ਜਿਹੜੇ ਵਧਾਉਂਦੇ ਨੇ ਉਹ ਸਾਰੀਆਂ ਚੀਜ਼ਾਂ ਨੇ, ਤਾਂ ਉੱਥੋਂ ਤੋਂ ਤਾਂ ਲੋਕ ਖਾਲੀ ਕਰ ਰਹੇ ਨੇ। ਜਿੱਥੇ ਜੋਬਸ ਨਹੀਂ ਉੱਥੋਂ ਤੋਂ ਲੋਕ ਖਾਲੀ ਕਰ ਰਹੇ ਨੇ। ਤਾਂ ਕਹਿੰਦੇ ਅਜਿਹੀ ਹਾਲਤ ਵਿੱਚ ਬੰਦੇ ਦੀ ਰਚਨਾਤਮਕਤਾ ਕਾਇਮ ਨਹੀਂ ਰਹਿ ਸਕਦੀ।
ਬਿਨਾਂ ਰਚਨਾਤਮਕਤਾ ਦੇ ਸ਼ੁੱਧ ਹਵਾ ਪਾਣੀ ਮਨੁੱਖ ਦੇ ਦਿਮਾਗੀ ਅਣੂ ਜਿਹੜੇ ਨੇ ਸਥਿਲ ਹੋ ਜਾਂਦੇ ਨੇ, ਠੀਕ ਹੈ, ਅਤੇ ਉਹ ਜੁਰਮ ਦਾ ਰਾਹ ਫੜ ਲੈਂਦੇ ਨੇ। ਪੰਜਾਬੀ ਨੌਜਵਾਨਾਂ ਦੇ ਵਹੀਰਾਂ ਘੱਤ ਕੇ ਵਿਦੇਸ਼ਾਂ ਵਿੱਚ ਜਾਣ ਲਈ ਤਰਲੋ ਮੱਛੀ ਹੋਣਾ ਵੀ ਇਹ ਗੱਲ ਨੂੰ ਸਹਿਮਤ ਕਰਦਾ ਹੈ, ਇਸ ਗੱਲ ਨੂੰ ਸਿੱਧ ਕਰਦਾ ਹੈ ਕਿ ਹੁਣ ਇਹ ਧਰਤੀ ਭੋਈ ਮਨੁੱਖ ਬੰਦੇ ਦੇ ਰਹਿਣ ਦੇ ਕਾਬਲ ਨਹੀਂ ਰਹੀ ਹੈਗੀ, ਠੀਕ ਹੈ, ਕਿਉਂਕਿ ਇੱਥੇ ਕੁਛ ਵੀ ਨਹੀਂ ਹੈਗਾ, ਇੱਥੇ ਜਿਹੜੇ ਹੈ ਪ੍ਰਦੂਸ਼ਣ ਬਹੁਤ ਵੱਧ ਰਿਹਾ। ਤਾਂ ਅੰਤ ਵਿੱਚ ਲੇਖਕ ਕਹਿੰਦਾ ਕਿ ਜਿਹੜੀ ਸਿਆਸਤ ਕਿਸੇ ਲੁਕਾਈ ਦੀ ਭਾਸ਼ਾ, ਸੱਭਿਆਚਾਰ ਦਾ ਹਨਨ ਹੋਣ ਦੇਵੇ। ਹੁਣ ਦੇਖੋ, ਕਹਿੰਦੇ ਜਿਹੜੀ ਸਿਆਸਤ, ਮਤਲਬ ਜਿਹੜੀ ਸੱਤਾ, ਜਿਹੜੀ ਅਥਾਰਟੀ, ਜਿਹੜੀ ਪੋਲੀਟਿਕਸ ਐਸੀ ਹੈ ਜਿਹੜੀ ਕਿਸੇ ਭਾਸ਼ਾ ਦਾ, ਸੱਭਿਆਚਾਰ ਨੂੰ ਖਤਮ ਹੁੰਦੇ ਹੋਏ ਆਰਾਮ ਨਾਲ ਦੇਖ ਰਹੀ ਹੈ, ਨਸ਼ਿਆਂ ਦੇ ਜਿਹੜੇ ਨੌਜਵਾਨਾਂ ਦੇ ਨਸ਼ਿਆਂ ਵਿੱਚ ਡੁੱਬਣ ਦੇ ਸਬੱਬ ਪੈਦਾ ਕਰ ਰਹੀ ਹੈ, ਹੈ ਨਾ, ਉਹਨਾਂ ਨੂੰ ਵਿਦੇਸ਼ ਜਾਣ ਲਈ ਮਜਬੂਰ ਕਰ ਰਹੀ ਹੈ, ਉਹਨਾਂ ਦੇ ਜੀਣ ਥੀਣ ਦੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰ ਰਹੀ ਹੈ, ਸਭ ਕੁਝ ਦੇਖ ਰਹੀ ਹੈ, ਉਸ ਨੂੰ ਆਤੰਕ ਤੋਂ ਸੱਖਣੀ ਅਤੇ ਆਤੰਕ ਰਹਿਤ ਉਸ ਧਰਤੀ ਨੂੰ ਕਿਹਾ ਹੀ ਨਹੀਂ ਜਾ ਸਕਦਾ, ਉਸ ਪਾਰਟੀ ਨੂੰ ਵੀ ਕਿਹਾ ਨਹੀਂ ਜਾ ਸਕਦਾ। ਇਸ ਤਰ੍ਹਾਂ ਇਸ ਨਿਬੰਧ ਦੇ ਵਿੱਚ ਪੰਜਾਬ ਦੇ ਬਰਬਾਦ ਹੋਣ ਦੇ ਜਿਹੜੇ ਕਾਰਨ ਨੇ, ਉਹ ਵੀ ਦੱਸੇ ਗਏ ਨੇ। ਇਤਿਹਾਸਕ, ਵਰਤਮਾਨ ਜਿੰਨੇ ਵੀ ਕਾਰਨ ਨੇ, ਸਾਨੂੰ ਵਿਸਤ੍ਰਿਤ ਰੂਪ 'ਚ ਦੱਸੇ ਗਏ ਨੇ, ਸਾਡੇ ਸਾਹਮਣੇ ਲਿਆਂਦੇ ਗਏ ਨੇ। ਇਸ ਵਿੱਚ ਇਸ ਵਿਸ਼ੇ ਸੰਬੰਧੀ ਜਿਹੜੇ ਪ੍ਰਗਟ ਕੀਤੇ ਵਿਚਾਰ ਬਹੁਤ ਡੂੰਘੇ ਨੇ, ਰਚਨਾਤਮਕ ਨੇ। So that's all for today. ਮਿਲਦੇ ਨਵੇਂ ਵੀਡੀਓ ਦੇ ਨਾਲ।